ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਸ਼ਮੇਸ਼ ਪਰਿਵਾਰ ਗਰੁੱਪ ਆਫ ਸਕੂਲਸ ਪ੍ਰਬੰਧਕ ਕਮੇਟੀ ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ ਰੋਜ਼ਾਨਾ ਗੁਰੂ ਦੀ ਕਲ ਅੱਜ 16 ਸਤੰਬਰ ਹੈ ਮੈਂ ਗੁਰਸੇerat ਕਲਾਸ 8th ਦਸ਼ਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ ਐਮਾ ਕਲਾ ਜਿਲ੍ਹਾ ਤਰਨਤਾਰਨ ਵਿੱਚ ਪੜਦੀ ਹਾਂ ਮੇਰੇ ਵੱਲੋਂ ਆਪ ਜੀ ਦਾ ਨਿੱਕਾ ਸਵਾਗਤ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਹੁਕਮ ਹੈ ਜਿਨ੍ਹਾਂ ਗੁਰ ਗੋਪਿਆ ਆਪਣਾ ਤੇ ਨਰ ਬੁਰੀਆਰੀ ਹਰ ਜੀਓ ਤਿੰਨ ਕਾ ਦਰਸਨ ਨਾ ਕਰੋ ਪਾਪ ਪਿਸ਼ਟ ਹਤਿਆਰੀ ਏ ਪਾਈ ਜਿਹੜੇ ਮਨੁੱਖ ਆਪਣੇ ਗੁਰੂ ਨੂੰ ਲੁਕਾਉਂਦੇ ਹਨ ਪਾਪ ਗੁਪਤ ਰੱਖਦੇ ਹਨ ਜਿਹੜੇ ਮਨੁੱਖ ਆਪਣੇ ਗੁਰੂ ਦੀ ਨਿੰਦਿਆ ਕਰਦੇ ਹਨ ਉਹ ਬਹੁਤ ਬੁਰੇ ਹਨ ਘਾੜੇ ਹਨ ਉਹ ਮਨੁੱਖ ਪਾਪੀ ਹਨ ਹਤਿਆਰੇ ਹਨ ਸਤਗੁਰੂ ਕਿਰਪਾ ਕਰਨ ਮੈਨੂੰ ਐਸੇ ਮਨੁੱਖ ਦੇ ਦਰਸ਼ਨ ਨਾ ਹੋਣ ਉਹ ਮਨ ਦੇ ਖੋਟੇ ਹਨ ਉਹ ਘਰ ਘਰ ਇਸ ਤਰ੍ਹਾਂ ਪਟਕਦੇ ਫਿਰਦੇ ਹਨ ਜਿਸ ਤਰ੍ਹਾਂ ਪਤ ਚਲਣ ਇਸਤਰੀ ਪਟਕਦੀ ਫਿਰਦੀ ਹੈ ਜਿਸ ਮਨੁੱਖ ਦੇ ਵੱਡੇ ਪਾਗ ਹੁੰਦੇ ਹਨ ਉਹਨਾਂ ਨੂੰ ਸਤ ਸੰਗਤ ਮਿਲ ਜਾਂਦੀ ਹੈ ਉਹਨਾਂ ਦਾ ਗੁਰੂ ਦੀ ਕਿਰਪਾ ਨਾਲ ਸੁਧਾਰ ਹੋ ਜਾਂਦਾ ਹੈ हे ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ ਮੈਨੂੰ ਸਤਗੁਰੂ ਜੀ ਦਾ ਮਲਾਪ ਕਰਾ ਦਿਓ ਮੈਂ ਆਪਣੇ ਸਤਗੁਰੂ ਜੀ ਤੋਂ ਬਲਿਹਾਰ ਜਾਂਦਾ ਹਾਂ ਸਦਕੇ ਜਾਂਦਾ ਹਾਂ ਗੁਰੂ ਪਿਆਰੀ ਸਾਥ ਸੰਗਤ ਜੀ ਸਾਡਾ ਗੁਰੂ ਗੁਪਤ ਰਹਿਣ ਵਾਲਾ ਨਹੀਂ ਹੈ ਜੋ ਆਪਣੇ ਗੁਰੂ ਨੂੰ ਲੁਕਾਉਂਦੇ ਹਨ ਉਹ ਪਾਪੀ ਹਨ ਬੁਰੇ ਹਨ ਐਸੀ ਮਨੁੱਖਾਂ ਦੀ ਸੰਗਤ ਨਹੀਂ ਕਰਨੀ ਚਾਹੀਦੀ ਮਨ ਦੇ ਖੋਟੇ ਬੰਦਿਆਂ ਨਾਲ ਮੇਲ ਬਣਾਪ ਨਹੀਂ ਰੱਖਣਾ ਚਾਹੀਦਾ ਵੱਡੇ ਪਾਗਾ ਨਾਲ ਸਤ ਸੰਗਤ ਪ੍ਰਾਪਤ ਹੁੰਦੀ ਹੈ ਸਤ ਸੰਗਤ ਜ਼ਰੂਰ ਕਰਨੀ ਚਾਹੀਦੀ ਹੈ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨ ਨਾਲ ਲੋਕ ਪ੍ਰਲੋਕ ਸੁਹੇਲੇ ਹੋ ਜਾਂਦੇ ਹਨ ਜੰਮਣ ਮਰਨ ਦਾ ਗੇੜ ਮੁੱਕ ਜਾਂਦਾ ਹੈ ਗੁਰੂ ਜੀ ਦਾ ਹੁਕਮ ਹੈ ਕਿਰਤ ਕਰੋ ਨਾਮ ਜਪੋ ਵੰਡ ਛਕੋ ਗੁਰੂ ਜੀ ਦਾ ਹੁਕਮ ਮੰਨ ਲੈਣਾ ਚਾਹੀਦਾ ਹੈ ਪਿਆਰੇ ਵਿਦਿਆਰਥੀਓ ਨਿਮਰਤਾ ਬਹੁਤ ਸੁੰਦਰ ਗਹਿਣਾ ਹੈ ਨਿਮਰਤਾ ਧਾਰਨ ਕਰੀ ਰੱਖਿਓ ਹੰਕਾਰ ਆਕਰ ਨੇ ਕਈ ਕਰਤਬਾ ਕਰ ਦਿੱਤੇ ਹਨ ਸਾਰੀ ਉਮਰ ਸੁਚੇਤ ਰਹਿਓ ਗੁਰੂ ਪਲਾ ਕਰਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ